ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ second brain of the body, means liver ਬਾਰੇ। ਲਿਵਰ ਜਿਹੜਾ ਕਿ ਆਪਣੇ ਸਰੀਰ ਦਾ ਇੱਕ ਬਹੁਤ ਹੀ ਮਹੱਤਵਪੂਰਨ ਗਲੈਂਡ ਹੈ ਤੇ ਔਰਗਨ ਹੈ। ਇਹਦਾ ਵਜ਼ਨ ਜੇ ਆਪਾਂ ਦੇਖੀਏ ਤਾਂ ਇੱਕ ਬਾਲਗ ਵਿਅਕਤੀ ਦੇ ਵਿੱਚ 3.3 ਪਾਉਂਡ ਜਾਂ ਆਪਣੇ ਕਿਲੋਗ੍ਰਾਮ ਦੇ ਵਿੱਚ 1.5 kg weight ਮੁਤਾਬਕ ਹੁੰਦਾ ਹੈ। ਇਹਦੀ ਜਿਹੜੀ ਵਿਡਥ ਹੈ, ਚੌੜਾਈ ਹੈ 15 ਸੈਂਟੀਮੀਟਰ, ਮੀਨਜ਼ 6 ਇੰਚ, ਇੰਨੇ ਸਾਈਜ਼ ਦਾ ਆਪਣੇ ਪਸਲੀਆਂ ਦੇ ਥੱਲੇ ਸੱਜੇ ਹੱਥ ਹੁੰਦਾ। ਇਹ 500 ਤੋਂ ਵੱਧ ਤਰ੍ਹਾਂ ਦੇ ਫੰਕਸ਼ਨ ਕਰਦਾ ਸਰੀਰ ਦੇ ਵਿੱਚ ਤੇ ਇੱਕ ਇਹੋ ਜਿਹਾ ਔਰਗਨ ਹੈ ਜਿਹੜਾ ਕਿ ਆਪ ਰੋਗੀ ਹੋਣ ਦੇ ਬਾਵਜੂਦ ਵੀ ਸਰੀਰ ਨੂੰ ਚੱਲਦਾ ਰੱਖਣ ਲਈ ਬਹੁਤ ਯਤਨ ਕਰਦਾ। ਵੈਸੇ ਤਾਂ ਇਹ ਟੈਸਟਾਂ ਦੇ ਵਿੱਚ ਆ ਜਾਂਦਾ, liver fatty, liver fibrosis, liver cirrhosis, ਪਰ ਉਹ ਤਾਂ ਬਹੁਤ ਅੱਗੇ ਦੀਆਂ ਸਟੇਜਾਂ। ਉਸ ਤੋਂ ਪਹਿਲਾਂ ਹੀ ਆਪਣੇ ਸੰਕੇਤਾਂ ਦੇ ਰਾਹੀਂ ਇਹ ਆਪਾਂ ਨੂੰ ਦਿਖਾਉਣਾ ਸ਼ੁਰੂ ਹੋ ਜਾਂਦਾ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਹੈ। ਜਿਵੇਂ ਕਿ ਆਪਣੇ ਸਿਰ ਦੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਚਮੜੀ ਜਿਹੜੀ ਰੁੱਖੀ ਸੁੱਖੀ ਰਹਿਣ ਲੱਗ ਜਾਂਦੀ ਹੈ, ਖਾਣਾ ਜਿਹੜਾ ਪ੍ਰੋਪਰ ਡਾਈਜੈਸਟ ਨਹੀਂ ਹੁੰਦਾ, ਨਹੁੰਆਂ ਦੇ ਜਿਹੜਾ ਹੈਗਾ ਕਲਰ ਪ੍ਰੋਪਰ ਨਹੀਂ ਰਹਿੰਦਾ, ਨਹੁੰਆਂ ਦੇ ਵਿੱਚ ਆਪਣੇ ਮਤਲਬ ਲਾਈਨਾਂ ਜਿਹੀਆਂ ਲੱਗ ਜਾਂਦੀਆਂ। ਇਸ ਤੋਂ ਇਲਾਵਾ ਆਪਣੀ ਬਾਡੀ ਦੇ ਉੱਤੇ ਤਾਂ ਬਹੁਤ ਹੀ ਪ੍ਰਭਾਵ ਜਿਹੜਾ ਪ੍ਰਤੱਖ ਦੇਖਣ ਨੂੰ ਦਿਖਦਾ, ਜਿਵੇਂ ਆਪਣਾ ਪੇਟ ਹੈ ਜਿਹੜਾ ਬੈਲੀ ਬਹੁਤ ਵੱਧ ਜਾਂਦਾ, ਆਪਣਾ HB ਘੱਟ ਜਾਂਦਾ, ਸਰੀਰ ਥੱਕਿਆ ਥੱਕਿਆ ਰਹਿੰਦਾ, ਦਰਦਾਂ ਰਹਿੰਦੀਆਂ ਸਰੀਰ ਦੇ ਵਿੱਚ, ਖਾਸ ਕਰਕੇ ਮੋਢੇ ਦੇ ਵਿੱਚ, ਸੱਜੇ ਮੋਢੇ ਦੇ ਵਿੱਚ ਅਤੇ ਮੋਢੇ ਦੇ ਬੈਕ ਸਾਈਡ 'ਤੇ। ਪਰ ਜੇ ਆਪਾਂ ਇਹਨੂੰ ਠੀਕ ਕਰਨਾ ਹੋਵੇ ਤਾਂ ਕੁਝ ਕੁ ਇਹਦੇ ਨਾਲ ਸੰਬੰਧਿਤ ਰੈਸਪੀ ਆਪਾਂ ਨੂੰ ਕਿਤਾਬਾਂ ਦੇ ਵਿੱਚੋਂ ਲਿਖੀਆਂ ਮਿਲ ਜਾਂਦੀਆਂ, ਜਿਵੇਂ ਵੈਦ ਹਕੀਮ ਅਕਰਮ ਤੇ ਵੈਦ ਰਵਿੰਦਰ ਸ਼ਰਮਾ ਨੇ ਇੱਕ ਨੁਸਖਾ ਦਿੱਤਾ। ਇਹਦੇ ਲਈ ਆਪਾਂ ਲੈਣਾ ਪੁਦੀਨਾ, ਧਨੀਆ ਤੇ ਤੁਲਸੀ ਪੱਤੇ। ਪੁਦੀਨਾ, ਧਨੀਆ ਤੇ ਤੁਲਸੀ ਪੱਤੇ ਦਾ ਆਪਾਂ ਵਿੱਚ ਇਹਦੇ ਕੋਈ ਪਿਆਜ਼, ਲਸਣ ਵਗੈਰਾ ਪਾ ਕੇ ਜਾਂ ਟਮਾਟਰ ਵਗੈਰਾ ਪਾ ਕੇ ਆਪਾਂ ਚਟਨੀ ਬਣਾ ਲੈਣੀ ਹੈ। ਇਹ ਆਪਣੇ ਤੇ ਵੀ ਆਪਾਂ ਲਸਣ, ਪਿਆਜ਼, ਟਮਾਟਰ ਇਹਦੇ 'ਚ ਪਾਉਣਾ ਜਾਂ ਨਹੀਂ ਪਾਉਣਾ। ਇਹਦੀ ਇੱਕ ਚਟਨੀ ਤਿਆਰ ਕਰ ਲੈਣੀ ਹੈ। ਇਸ ਚਟਨੀ ਨੂੰ ਤੁਸੀਂ ਆਪਣੇ ਮੀਲ ਦੇ ਨਾਲ ਜਦੋਂ ਵੀ ਖਾਣਾ ਖਾਂਦੇ ਹੋ ਉਦੋਂ ਖਾਣਾ। ਇਹ ਤੁਹਾਡੇ ਜਿਹੜਾ ਲਿਵਰ ਨੂੰ ਪੂਰੀ ਤਰ੍ਹਾਂ ਡੀਟੌਕਸੀਫਾਈ ਕਰ ਦੂ। ਜਿੰਨੇ ਵੀ ਇਹਦੇ ਵਿੱਚ ਟੌਕਸਿਨ ਜਮ੍ਹਾਂ ਹੋਏ ਆ, ਉਹਨਾਂ ਸਾਰਿਆਂ ਨੂੰ ਕਲੀਨ ਕਰ ਦੂ। ਪਲੱਸ ਇਹ ਮਿਹਦੇ ਦੀ, ਜਿਗਰ ਦੀ ਗਰਮੀ ਨੂੰ ਵੀ ਇਹ ਬਾਹਰ ਕੱਢਦਾ ਸਰੀਰ ਚੋਂ। ਜੇ ਵੈਸੇ ਆਪਣੇ ਸਰੀਰ ਦੇ ਵਿੱਚ ਬਹੁਤ ਗਰਮੀ ਹੈ, ਮਿਹਦੇ ਦੇ ਵਿੱਚ ਖਾਸ ਕਰਕੇ, ਤਾਂ ਆਪਾਂ ਇਹਦੇ ਇੱਕ ਚਮਚ ਚਟਨੀ ਦਾ ਇੱਕ ਗਲਾਸ ਪਾਣੀ ਦੇ ਵਿੱਚ, ਨਾਰਮਲ ਪਾਣੀ ਦੇ ਵਿੱਚ ਪਾ ਕੇ ਆਪਾਂ ਨੂੰ ਲੈ ਸਕਦੇ ਹਾਂ। ਇਹਦਾ ਬੈਨੀਫਿਟ ਇੰਨਾ ਜ਼ਿਆਦਾ ਵੀ ਇੱਕ ਤਾਂ ਤੁਹਾਨੂੰ ਇਹਦੇ ਨਾਲ ਜਿਹੜੀ ਹੈਗਾ ਭੁੱਖ ਬਹੁਤ ਵਧੀਆ ਲੱਗੇਗੀ। ਭੁੱਖ ਲੱਗਣ ਤੋਂ ਬਾਅਦ ਤੁਸੀਂ ਖਾਣਾ ਖਾਓਗੇ ਤਾਂ ਫਿਰ ਖਾਣਾ ਜਿਹੜਾ ਡਾਈਜੈਸਟ ਬਹੁਤ ਜਲਦੀ ਹੋਵੇਗਾ। ਜਦੋਂ ਪ੍ਰੋਪਰ ਖਾਣਾ ਡਾਈਜੈਸਟ ਹੋਵੇਗਾ ਤਾਂ ਫਿਰ ਜਿਹੜੀਆਂ ਅੱਗੇ ਦੀਆਂ ਅਲਾਮਤਾਂ, ਪੇਟ ਗੈਸ, ਇੰਡਾਈਜੈਸ਼ਨ, ਐਸਿਡ ਵਗੈਰਾ, ਇਹਨਾਂ ਤੋਂ ਛੁਟਕਾਰਾ ਮਿਲ ਜਾਂਦਾ। ਨਾਲ ਹੀ ਤੁਹਾਡਾ ਜਿਹੜਾ ਖੂਨ ਸਾਫ਼ ਹੋਵੇਗਾ। ਖੂਨ ਸਾਫ਼ ਹੋਣ ਕਰਕੇ ਤੁਹਾਡੀ ਜਿਹੜੀ ਹੈਗੀ ਚਮੜੀ ਦੀ ਰੰਗਤ ਵਧੀਆ ਨਿਖਰੇਗੀ, ਫੋੜੇ ਫਿੰਸੀਆਂ ਨਹੀਂ ਹੋਣਗੇ। ਇਹਨੂੰ ਵਰਤੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।